ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ, ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ, ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ। ਕਾਕਾ ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ, ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ। ਕਾਕਾ ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ।
ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ। ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ। ਤਾਂ ਅਕਸਰ ਹੀ ਬੀਤੇ ਦਿਨੀ ਸੁਰਖੀਆਂ ਦੇ ਵਿੱਚ ਰਹੇ ਨੇ ਕਾਕਾ। ਸੁਨੰਦਾ ਸ਼ਰਮਾ ਦਾ ਜਦੋਂ ਮਾਮਲਾ ਹੋਇਆ ਸੀ ਤਾਂ ਉਸ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋਈ ਸੀ, ਤਾਂ ਸਾਥ ਦਿੰਦੇ ਹੋਏ ਨਜ਼ਰ ਆਏ ਸਨ। ਪ੍ਰੈਸ ਵਾਰਤਾ ਦੇ ਦੌਰਾਨ ਇਹਨਾਂ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਕਿ ਉਹਨਾਂ ਨੂੰ ਵੀ ਜਿਹੜਾ ਧਮਕਾਇਆ ਜਾ ਰਿਹਾ ਹੈ, ਪੈਸੇ ਦੱਬਦੀ ਹੈ ਕੰਪਨੀ, ਜਿਸ ਤੋਂ ਬਾਅਦ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ ਤੇ ਅਦਾਲਤ ਨੇ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਹੁਣ ਜਿਹੜਾ ਕਾਕਾ ਸਿੰਗਰ ਹੈ ਉਸ ਦੀ ਸਿੰਗਿੰਗ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਰੁਪਏ ਦਾ ਜੋ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਤੇ ਲਗਾਇਆ ਗਿਆ। ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਇਸ ਵਕਤ ਦੀ ਜੁੜੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਕਾਕਾ ਦੇ ਖਿਲਾਫ ਡੈਫਾਮੇਸ਼ਨ ਲੱਗਿਆ ਹੈ, ਮਾਨਹਾਨੀ ਦਾ ਕੇਸ ਇੱਕ ਕੰਪਨੀ ਦੇ ਵੱਲੋਂ ਲਗਾਇਆ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦਰਅਸਲ ਕਾਕਾ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਹੋਇਆ, ਤਾਂ ਇੱਕ ਨਿੱਜੀ ਕੰਪਨੀ ਤੇ ਉਹਨਾਂ ਦੇ ਵੱਲੋਂ ਗੰਭੀਰ ਆਰੋਪ ਲਗਾਏ ਗਏ ਸਨ, ਜਿਸ ਤੋਂ ਬਾਅਦ ਹੁਣ ਕੰਪਨੀ ਨੇ ਅਦਾਲਤ ਦਾ ਰੁਖ ਕੀਤਾ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮੁਹਾਲੀ ਅਦਾਲਤ ਨੇ ਇੱਕ ਵੱਡਾ ਫੈਸਲਾ ਕੀਤਾ ਹੈ। ਮਾਨਹਾਨੀ ਦਾ ਕੇਸ ਉਹਨਾਂ ਦੇ ਖਿਲਾਫ ਦਰਜ ਹੋ ਗਿਆ। ਤਾਂ ਦਸ ਕਰੋੜ ਰੁਪਏ ਦਾ ਇਹ ਡੈਫਾਮੇਸ਼ਨ ਕੰਪਨੀ ਦੇ ਵੱਲੋਂ ਕਾਕਾ ਸਿੰਗਰ ਤੇ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਕੇ ਕਾਕਾ ਦੇ ਵੱਲੋਂ ਇੱਕ ਨਿੱਜੀ ਕੰਪਨੀ ਤੇ ਕਾਫੀ ਗੰਭੀਰ ਆਰੋਪ ਲਗਾਏ ਗਏ ਸਨ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਪੈਸੇ ਦੱਬਣ ਦੀ ਇਹ ਜੋ ਕੰਪਨੀ ਹੈ ਉਹ ਕੰਮ ਕਰਦੀ ਹੈ, ਜਿਸ ਤੋਂ ਬਾਅਦ ਕੰਪਨੀ ਨੇ ਜੋ ਅਦਾਲਤ ਦਾ ਰੁਖ ਕੀਤਾ ਤਾਂ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ ਜਿਹੜਾ ਸਿੰਗਰ ਕਾਕਾ ਹੈ ਉਸਦੇ ਕੰਮ ਤੇ ਰੋਕ ਲਗਾ ਦਿੱਤੀ ਹੈ ਤੇ ਦਸ ਕਰੋੜ ਦਾ ਡੈਫਾਮੇਸ਼ਨ ਯਾਨੀ ਕਿ ਮਾਨਹਾਨੀ ਦਾ ਮਾਮਲਾ ਕਾਕੇ ਦੇ ਖਿਲਾਫ ਦਰਜ ਹੋਇਆ।